ਚਲੋ ਚਲੋ ਕੰਮ ਕਰ ਦਿਓ ਤਾਂ ਆ ਜਾ ਇੱਕ ਬੀਬੀ ਹੋਰ ਬੁਲਾ। ਚੱਲ ਚੱਲ, ਇੱਕ ਬੀਬੀ ਹੋਰ ਆਓ।
ਪਿੱਛੇ ਆ ਜਾਓ, ਪਿੱਛੇ।
ਬੋਰਿਆਂ ਦਾ ਸਾਰਿਆਂ ਨੂੰ ਕਹਿ ਦਿਓ ਬੋਰੇ ਲੈ ਕੇ ਆਣ, ਤੇ ਸਾਨੂੰ ਹਰ ਵਾਰੀ ਪੰਜ ਛੇ ਸੌ ਬੋਰਿਆਂ ਦਾ ਸੱਤ ਸੌ ਲਾਉਣਾ ਪੈਣਾ, ਫਿਰ ਦੋ ਬੀਬੀਆਂ ਰਾਸ਼ਨ ਬਣ ਜਾਣਾ।
ਸਵਾਰੀਆਂ ਬੈਠੀਆਂ ਜਿਹੜੀਆਂ।
ਜੈ ਸ਼੍ਰੀ ਰਾਮ। ਮੈਂ ਜੋਗਿੰਦਰਪਾਲ ਸ਼ਰਮਾ, ਆਮ ਆਦਮੀ ਪਾਰਟੀ ਜਲੰਧਰ ਨਾਰਥ। ਅੱਜ ਅਸੀਂ ਸਾਡੇ ਪ੍ਰਧਾਨ ਜੀ ਸਰਦਾਰ ਸੁਰਿੰਦਰ ਸਿੰਘ ਕੈਰੋਂ, ਉਹਨਾਂ ਦੀ ਦੇਖ ਰੇਖ ਦੇ ਵਿੱਚ ਅੱਜ ਅਸੀਂ ਰਾਸ਼ਨ ਵੰਡ ਸਮਾਰੋਹ ਕੀਤਾ ਤੇ ਚਾਲੀ ਪੰਤਾਲੀ ਜਨਾਨੀਆਂ ਨੂੰ ਅਸੀਂ ਰਾਸ਼ਨ ਦਿੱਤਾ ਔਰ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਹੇ ਵਾਹਿਗੁਰੂ, ਇਸੇ ਤਰ੍ਹਾਂ ਹੀ ਸਾਨੂੰ ਬਰਕਤ ਪਾਈ ਜਾਵੀਂ ਤੇ ਅਸੀਂ ਲੋਕਾਂ ਨੂੰ ਦਾਨ ਕਰੀ ਜਾਈਏ। ਗੁਰੂ ਰਾਮਦਾਸ ਦੀ ਮਿਹਰ ਆ ਤਾਂ ਸਾਡੇ ਛੋਟੇ ਵੀਰ ਸੁਰਿੰਦਰ ਸਿੰਘ ਕੈਰੋਂ ਪ੍ਰਧਾਨ, ਜਿਹੜੇ ਕਿ ਉਹਨਾਂ ਦਾ ਸਹਾਰਾ ਥੋੜ੍ਹਾ ਬਹੁਤਾ ਸਾਰਿਆਂ ਦਾ ਸਹਾਰਾ ਲਾ ਕੇ ਅਸੀਂ ਇਸ ਕੰਮ ਨੂੰ ਨੇਪਰੇ ਚਾੜ੍ਹ ਦਿੰਦੇ ਹਾਂ। ਪਰਮਾਤਮਾ ਸਭ ਦਾ ਭਲਾ ਕਰੇ, ਦਾਨ ਦੇਣ ਵਾਲਿਆਂ ਦਾ ਵੀ ਤੇ ਦਾਨ ਲੈਣ ਵਾਲਿਆਂ ਦਾ ਵੀ ਭਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਲਾਈ ਸੰਗਠਨ ਔਰ ਐਂਟੀ ਕ੍ਰਾਈਮ ਔਰ ਐਂਟੀਕੁਰੱਪਸ਼ਨ ਵੱਲੋਂ ਅੱਜ ਇੱਕ ਸੌ ਚੌਵੀਵਾਂ ਰਾਸ਼ਨ ਵਿਤਰਨ ਕੀਤਾ ਗਿਆ, ਜਿਹਦੇ ਵਿੱਚ ਬਤਾਲੀ ਪਰਿਵਾਰਾਂ ਦਾ ਰਾਸ਼ਨ ਜਿਹੜਾ ਅਸੀਂ ਅੱਜ ਦਿੱਤਾ ਹੈ। ਤੇ ਮੇਰੇ ਨਾਲ ਸਾਡੇ ਬਾਬੂ ਜੀ ਜੋਗਿੰਦਰਪਾਲ ਸ਼ਰਮਾ ਜੀ, ਸਾਹਿਲ ਸੇਠੀ ਜੀ ਔਰ ਜਸਪਾਲ ਸਫਰੀ ਜੀ, ਡਾਕਟਰ ਪ੍ਰਵੀਨ ਕੁਮਾਰ, ਦਲਜੀਤ ਸਿੰਘ ਅਰੋੜਾ ਜੀ ਤੇ ਔਰ ਨਾਲ ਸਾਡੇ ਮੈਡਮ ਰਣਜੀਤ ਰਾਣੋ ਜੀ, ਇਹ ਸਾਰਿਆਂ ਦੇ ਅੱਜ ਇਕੱਠੇ ਹੋ ਕੇ ਸਾਡੀ ਪੂਰੀ ਕਮੇਟੀ ਨੇ ਇੱਕ ਸੌ ਚੌਵੀ ਮਾਰਚ ਰਾਸ਼ਨ ਕੀਤਾ। ਅਸੀਂ ਜਿਹੜਾ ਆ, ਸਾਨੂੰ ਮਹਾਰਾਜ ਵੱਲੋਂ, ਸੱਚੇ ਪਾਤਸ਼ਾਹ ਵੱਲੋਂ ਹੁਕਮ ਹੋਇਆ ਹੈ ਕਿ ਅਸੀਂ ਜਿਹੜੀ ਲੋੜਵੰਦ ਪਰਿਵਾਰਾਂ ਦੀ ਜਿਹੜੀ ਹਰ ਮਹੀਨੇ ਸੇਵਾ ਕਰਦੇ ਰਹੀਏ। ਸੱਚੇ ਪਾਤਸ਼ਾਹ ਧੰਨ ਗੁਰੂ ਰਾਮਦਾਸ ਦੀ ਕਿਰਪਾ ਦੇ ਨਾਲ ਇੱਕ ਸੌ ਚੌਵੀਵਾਂ ਰਾਸ਼ਨ ਅਸੀਂ ਜਿਹੜਾ ਵਿਤਰਨ ਕੀਤਾ ਹੈ। ਮੈਂ ਇਹ ਵੀ ਗੱਲ ਕਹਾਂਗਾ ਕਿ ਸਾਨੂੰ ਜਿਹੜਾ ਆਸ਼ੀਰਵਾਦ ਹੈ ਬਾਬੂ ਵਿਜੇ ਕੁਮਾਰ ਚੋਪੜਾ ਜੀ ਜਗਬਾਣੀ ਪੰਜਾਬ ਕੇਸਰੀ ਤੋਂ ਦਿੱਤਾ ਉਹਨਾਂ ਨੇ, ਇਸ ਕਰਕੇ ਅਸੀਂ ਪੰਜ ਪਰਿਵਾਰਾਂ ਨੂੰ ਪਹਿਲਾਂ ਰਾਸ਼ਨ ਦਿੰਦੇ ਸੀ, ਅੱਜ ਬਤਾਲੀ ਪਰਿਵਾਰਾਂ ਨੂੰ ਰਾਸ਼ਨ ਜਿਹੜਾ ਵਿਤਰਨ ਕੀਤਾ ਹੈ। ਇਸ ਕਰਕੇ ਅਸੀਂ ਜੋ ਹੋਰ ਵੀ ਕੋਈ ਲੋੜਵੰਦ ਪਰਿਵਾਰ ਆਉਂਦਾ ਹੈ, ਉਹਦੀ ਵੀ ਮਦਦ ਕਰੀਦੀ ਹੈ। ਥੋੜ੍ਹੇ ਮਹੀਨੇ, ਅਗਲੇ ਮਹੀਨੇ ਦੇ ਵਿੱਚ ਅਸੀਂ ਮੈਡੀਕਲ ਕੈਂਪ ਜਿਹੜਾ ਆ ਉਹ ਬਹੁਤ ਵੱਡਾ ਲਾਉਣ ਜਾ ਰਹੇ ਹਾਂ। ਸਾਰਿਆਂ ਨੂੰ ਜਿਹੜਾ ਲੋੜਵੰਦ ਪਰਿਵਾਰ ਹੈ, ਅੱਖਾਂ ਦਾ ਕੈਂਪ ਹੈ, ਮੈਡੀਕਲ ਕੈਂਪ ਹੈ, ਮੈਡੀਕਲ ਜਿਹੜੀਆਂ ਦਵਾਈਆਂ ਆ ਉਹ ਸਾਡੇ ਵੱਲੋਂ ਸਾਰੀਆਂ ਫ੍ਰੀ ਦਿੱਤੀਆਂ ਜਾਣੀਆਂ, ਚੈੱਕਅਪ ਡਾਕਟਰਾਂ ਵੱਲੋਂ ਫ੍ਰੀ ਕੀਤਾ ਜਾਣਾ, ਸ਼ੂਗਰ ਦਾ, ਅੱਖਾਂ ਦਾ ਸਾਰਾ ਜਿਹੜਾ ਮੈਡੀਕਲ ਕੈਂਪ ਅਸੀਂ ਲਾ ਕੇ ਉਹ ਵਧੀਆ ਤਰੀਕੇ ਨਾਲ ਲੋੜਵੰਦ ਪਰਿਵਾਰਾਂ ਦੀ ਸੇਵਾ ਕਰਾਂਗੇ। ਬੱਚਿਆਂ ਦੀਆਂ ਜਿੱਥੇ ਵੀ ਸਾਨੂੰ ਕੋਈ ਪਤਾ ਲੱਗਦਾ ਹੈ ਬੱਚਾ ਪੜ੍ਹਾਈ ਕਰਦਾ ਹੈ, ਉਹਦੀ ਜਿਹੜੀ ਫੀਸ ਹੁੰਦੀ ਹੈ ਉਹ ਸਾਡੀ ਕਮੇਟੀ ਵੱਲੋਂ ਸਾਰੇ ਇਕੱਠੇ ਕਰਕੇ ਅਸੀਂ ਦਿੰਦੇ ਹਾਂ। ਅਸੀਂ ਸੱਚੇ ਪਾਤਸ਼ਾਹ ਅੱਗੇ ਇਹੋ ਹੀ ਅਰਦਾਸ ਕਰਦੇ ਹਾਂ, ਜਿੰਨਾ ਚਿਰ ਸਾਡੀ ਜਿੰਦ ਜਾਨ ਰਹੀ ਅਸੀਂ ਇੱਦਾਂ ਸੇਵਾ ਕਰਦੇ ਰਹਾਂਗੇ। ਗੁਰੂ ਮਹਾਰਾਜ ਦਾ ਸੱਚੇ ਪਾਤਸ਼ਾਹ ਦਾ ਸਾਡੇ 'ਤੇ ਉਹਨਾਂ ਨੇ ਹੱਥ ਰੱਖਿਆ ਹੈ। ਅਸੀਂ ਥੋੜ੍ਹੇ ਦਿਨਾਂ ਦੇ ਵਿੱਚ ਹੀ ਹੋਰ ਵੀ ਜਿਹੜਾ ਬੱਚੇ ਆ, ਸਾਡੇ ਕੋਲ ਬੀਬੀਆਂ ਆ ਰਹੀਆਂ ਇੱਕ ਦੋ ਆ ਕੇ, ਉਹਨਾਂ ਦਾ ਵੀ ਰਾਸ਼ਨ ਜਿਹੜਾ ਅਸੀਂ ਲਾਇਆ ਆ। ਹਰ ਟਾਈਮ ਅਸੀਂ ਲੋੜਵੰਦ ਪਰਿਵਾਰਾਂ ਦੀ ਜਿਹੜੀ ਸਹਾਇਤਾ ਕਰਦੇ ਰਹਾਂਗੇ। ਸਾਰਿਆਂ ਨੂੰ ਜੀ ਆਇਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।